Hello and welcome guys, ਕਿਵੇਂ ਆਏ ਤੁਸੀਂ ਸਾਰੇ? ਘੈਂਟ ਹੋਵੋਗੇ ਮਿੱਤਰੋ। ਯਾਰ ਵਿਊ ਤੁਸੀਂ ਬਹੁਤ ਘੱਟ ਆਉਂਦੇ, ਟਰੈਕਟਰ ਆਪਣੇ ਖੜਾਓ। ਬੜੇ ਚਿਰ ਦੀ ਵੀਡੀਓ ਬੜੀ ਨਹੀਂ ਆਉਂਦੀ ਪਈ, ਇੱਕ ਦਿਨ ਪਹਿਲਾਂ। ਤੇ ਅੱਜ ਆਪਾਂ ਪੁੱਟਦੇ ਆਂ ਰੁੱਖ ਰੱਖ, ਜਿਹੜਾ ਮੁੱਢ ਪੁੱਟਣਾ ਏ, ਉੱਥੋਂ ਵਢਾਈ ਰੁੱਖ। ਤੇ ਉਹ ਦੇਖੋ ਆਪਣਾ ਝੋਟਾ ਖੜਾ, ਝੋਟਾ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਜਦੋਂ ਰੁੱਖ ਪੁੱਟਣ ਲੱਗੇ ਉਦੋਂ ਹੀ। ਮਿੱਤਰੋ, ਮੁੱਢ ਮੁੱਢ ਹਜੇ ਕੋਈ ਵੀ ਨਹੀਂ ਪੁੱਟਿਆ ਜਾਣ ਡਿਆ। ਡੈਡੀ ਹੁਣੀ ਗਏ ਸੀ ਘਰਿਆਲੇ ਤੇ ਉੱਥੇ ਬੈਟਰੀ ਲੋ ਹੋ ਗਈ ਸਕੂਟਰੀ ਦੀ, ਹੁਣ ਕੋਟ ਬੁੱਢੇ ਚਾਰਜ ਲਾਈ ਕਿਸੇ ਦੇ ਘਰੇ। ਤੂੰ ਦੱਸ ਕੀ ਵਿਚਾਰ ਏ ਸਕੂਟਰੀ ਬਾਰੇ, ਚੰਗੀ ਹੁੰਦੀ ਆ ਕਿ ਨਹੀਂ? ਲੈ ਟੱਟੂ, ਇਹਨੂੰ ਮਗਰੋਂ ਲੈਣ ਦੇ ਮਿੱਤਰੋ। ਤੇ ਬੀਬੀ ਹੁਣੀ ਆ ਗਏ, ਚਲੋ ਚੱਲਦੇ ਆ ਫਿਰ 10 ਰੁਪਏ ਦੇ। ਤੇ ਮਿੱਤਰੋ, ਆਪਣੀ ਭੂਆ ਦਾ ਮੁੰਡਾ ਹੁੰਦਿਆ ਆਕਾਸ਼। ਚਲੋ ਪਾਵਾਂਗੇ, ਉਹ ਸੱਚ ਪਾਵਾਂਗੇ ਕਹੀਏ ਨਾ, ਵੇਚਾਂਗੇ ਮੱਛੀ। ਤੇ ਚਲੋ ਹੁਣ ਚੱਲਦੇ ਆਂ ਫਿਰ ਘਰੇ। ਮਿੱਤਰੋ, ਚਕਾਵਾਂਗੇ ਫੁੱਲ ਟਰੈਕਟਰ ਨੂੰ। ਲਓ ਜੀ ਮਿੱਤਰੋ, ਪੈਲੀ ਵਾਹਣ ਲੱਗੇ ਆਂ ਤੇ ਬਸ ਆਹ ਸਾਰੀ ਵਾਹਣੀ, ਮੁੜ ਕੇ ਉੱਧਰ ਚੱਲਦੇ ਮੁੱਢ ਪੁੱਟਦੇ ਆਂ। ਉਹ ਵੀ ਮਿੱਤਰੋ, ਵਾਹਣੀ ਕਰਤੀ ਸ਼ੁਰੂ ਪੈਲੀ ਆਪਾਂ। ਬਹੁਤ ਘੈਂਟ ਟਰੈਕਟਰ ਚੱਲਣ ਡਿਆ ਆਪਣਾ। ਚਲੋ ਵਾਹਣੀ ਆ। ਮਿੱਤਰੋ, ਇੱਕ ਸਾਮੀ ਕੱਢ ਹੁੰਦੀ, ਹੁਣ ਦੂਜੀ ਤੇ ਲੱਗਣ ਲੱਗੇ ਆਂ, ਬੀ ਖਿਲਾਰਨ ਦੇ ਤੇ ਵਾਹੀਏ ਸ਼ੁਰੂ ਕਰਦੇ ਆਂ। ਤੇ ਮੁੜ ਕੇ ਤੀਜੀ ਤੇ ਜਾਣਾ, ਤੀਜੀ ਤੋਂ ਬਾਅਦ ਆਪਾਂ ਪੁੱਟਦੇ ਆਪਣਾ ਮੁੱਢ। ਤੇ ਚਲੋ ਫਿਰ ਮਿੱਤਰੋ, ਵਾਹੁਣ ਲੱਗ ਪਏ ਆਂ ਦੂਰੀ ਪਰ ਥਾਂ, ਹਲਾਂ ਨਾਲ ਵਾਹਿਆ, ਮੈਂ ਹਲਾਂ ਨਾਲ ਵਾਹੁਣਾ ਰਿਹਾ, ਡੈਡੀ ਨੂੰ ਟਰੈਕਟਰ ਨਾਲ। ਤੇ ਹੁਣ ਵਾਹੁੰਦੇ ਆਂ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਪੈਲੀ ਪੂਰੀ ਆਈ ਆ ਵੀ ਵਾਹੀ ਆ। ਤੇ ਬੀਜਦੇ ਪੱਠੇ, ਫਿਰ ਤੁਹਾਨੂੰ ਮਿਲਦੇ। ਠੀਕ ਆ ਜੀ, ਓਕੇ ਓਕੇ। ਵਾਹੀ ਜਾਂਦੇ ਮਿੱਤਰੋ ਪੈਲੀ ਤੇ ਚਲੋ ਤੁਹਾਨੂੰ ਵਾਹ ਵੂਹ ਕੇ ਮਿਲਦੇ ਆਂ। ਮਿੱਤਰੋ, ਮੁੱਢ ਅੱਜ ਆਪਣੇ ਤੋਂ ਨਹੀਂ ਪੁੱਟਿਆ ਗਿਆ, ਰਾਤ ਪੈ ਗਈ ਆ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ। ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਲਓ। ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ।